ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਆਪਣੇ YouTube channel Jot Cloth and Lace House ਤੇ। ਮੈਂ ਅੱਜ ਤੁਹਾਡੇ ਲਈ ਸੂਟਾਂ ਦੀ ਵੀਡੀਓ ਲੈ ਕੇ ਆਈ ਹਾਂ ਜੀ, ਸਮਰ ਸਪੈਸ਼ਲ। ਤੁਹਾਨੂੰ ਸਭ ਤਰ੍ਹਾਂ ਦੀ ਵੈਰਾਈਟੀ ਦਿਖਾਉਂਗੀ, ਸਮਰ ਦੇ ਵਿੱਚ ਵੀ ਦਿਖਾਉਂਗੀ, ਵਰਕ ਵਾਲੇ ਸੂਟ ਵੀ ਦਿਖਾਉਂਗੀ ਜੀ ਤੁਹਾਨੂੰ। ਤੇ ਆਓ ਆਪਾਂ ਅੱਜ ਦੀ ਤੁਹਾਨੂੰ ਵੈਰਾਈਟੀ ਦਿਖਾਉਣੀ ਸ਼ੁਰੂ ਕਰਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਇਹ ਖਾਦੀ ਕਾਟਨ ਦੇ ਵਿੱਚ ਸੂਟ ਹੈ ਜੀ। ਦੇਖੋ, ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਹੈ। ਗਲੇ ਦੇ ਉੱਪਰ ਤੁਹਾਨੂੰ ਟਾਈ ਪੱਟੀ ਮਿਲੂਗੀ ਇਸਦੇ। ਦੇਖੋ, ਗਲੇ ਦੇ ਉੱਪਰ ਇਸ ਤਰ੍ਹਾਂ ਦੀ ਤੁਹਾਨੂੰ ਟਾਈ ਪੱਟੀ ਮਿਲੂਗੀ। ਡਿਜੀਟਲ ਪ੍ਰਿੰਟ ਦੇ ਵਿੱਚ ਖਾਦੀ ਕਾਟਨ ਦੇ ਵਿੱਚ ਸਟੱਫ ਹੈ ਜੀ ਇਹ। ਲੈਂਥ ਵਗੈਰਾ ਦਾ ਕੋਈ ਇਸ਼ੂ ਨਹੀਂ ਹੈਗਾ ਜੀ। 42 43 ਇੰਚ ਤੁਹਾਡੇ ਸੂਟ ਦੀ ਲੈਂਥ ਬਣ ਕੇ ਤਿਆਰ ਹੋਊਗੀ। ਇਸ ਦੇ ਨਾਲ ਤੁਹਾਨੂੰ ਇਸ ਤਰ੍ਹਾਂ ਦੀ ਡਿਜੀਟਲ ਪ੍ਰਿੰਟ ਦੇ ਵਿੱਚ ਹੀ ਬਾਟਮ ਮਿਲੂਗੀ। 2.5-2.5 ਮੀਟਰ ਦੀ ਕੱਟ ਰਹੂਗੀ ਜੀ ਸ਼ਰਟ ਦੀ ਵੀ ਤੇ ਬਾਟਮ ਦੀ ਵੀ। ਦੇਖੋ, ਪ੍ਰਿੰਟਿੰਗ ਲਾਈਟ ਕਲਰ ਨੇ ਬਿਲਕੁਲ। ਦੇਖੋ, ਕਾਟਨ ਦੇ ਵਿੱਚ ਤੁਹਾਨੂੰ, ਪਿਓਰ ਕਾਟਨ ਦੇ ਵਿੱਚ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੁਪੱਟਾ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਦੇ ਵਿੱਚ ਹੀ ਮਿਲੂਗਾ। ਬਹੁਤ ਹੀ ਸੋਹਣੀ ਜਿਹੀ ਵੈਰਾਈਟੀ ਹੈ ਸਮਰ ਦੀ ਵਾਲੀ। ਦੇਖੋ, ਤੁਸੀਂ ਦੁਪੱਟੇ ਦੀ ਪ੍ਰਿੰਟਿੰਗ ਦੇਖੋ, ਦੁਪੱਟੇ ਦੀ ਲੈਂਥ ਵਗੈਰਾ ਤੇ ਵਿਡਥ ਵਗੈਰਾ ਚੈੱਕ ਕਰੋ ਦੁਪੱਟੇ ਦੀ। ਪੂਰੇ ਲੰਬੇ ਚੌੜੇ ਦੁਪੱਟੇ ਨੇ ਜੀ। ਦੇਖੋ, ਪ੍ਰਿੰਟਿੰਗ ਬਹੁਤ ਹੀ ਸੋਹਣੀ ਹੈ ਦੁਪੱਟੇ ਦੀ। ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਤਿਆਰ ਹੋਊਗਾ ਜੀ ਸਮਰ ਦਾ। ਦੇਖੋ, ਇਹ ਲੁੱਕ ਆਊਗੀ ਜੀ ਫਾਈਨਲ ਸੂਟ ਦੀ। ਇਸ ਦੇ ਵਿੱਚ ਤੁਹਾਨੂੰ ਤਿੰਨ ਕਲਰ ਹੋਰ ਮਿਲਣਗੇ ਜੀ। ਇੱਕ ਇਹ ਲਵੈਂਡਰ ਸ਼ੇਡ ਹੈ ਜੀ, ਇੱਕ ਇਹ ਦੇਖੋ ਪਿੰਕ ਜਿਹੀ ਸ਼ੇਡ ਹੈ ਜੀ, ਇੱਕ ਇਹ ਦੇਖੋ ਪੈਰਟ ਜਿਹੀ ਸ਼ੇਡ। ਤਿੰਨ ਤੁਹਾਨੂੰ ਚਾਰ ਕਲਰ ਮਿਲਣਗੇ ਜੀ ਇਸ ਸਟੱਫ ਦੇ ਵਿੱਚ। ਤੁਹਾਨੂੰ ਇੱਕ ਵਾਰ ਡਿਜ਼ਾਈਨ ਮੈਂ ਹੋਰ ਦਿਖਾਉਂਗੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ 495 ਰੁਪਏ। ਸ਼ਿਪਿੰਗ ਅੱਜ ਦੇ ਸੂਟਾਂ ਤੇ ਬਿਲਕੁਲ ਫ੍ਰੀ ਹੈ ਜੀ। ਸੇਮ ਸਟੱਫ ਦੇ ਵਿੱਚ ਦੇਖੋ, ਖਾਦੀ ਕਾਟਨ ਦੇ ਵਿੱਚ ਇੱਕ ਡਿਜ਼ਾਈਨਿੰਗ ਤੁਹਾਨੂੰ ਇਸ ਤਰ੍ਹਾਂ ਦੀ ਮਿਲੂਗੀ। ਦੇਖੋ, ਇਸ ਦੇ ਉੱਪਰ ਵੀ ਗਲੇ ਦੇ ਉੱਪਰ ਵੀ ਟਾਈ ਪੱਟੀ ਬਣੀ ਹੋਈ ਹੈ। ਡਿਜ਼ਾਈਨਿੰਗ ਬਹੁਤ ਹੀ ਸੋਹਣੀ ਹੈ। ਡਿਜੀਟਲ ਪ੍ਰਿੰਟ ਦੇ ਵਿੱਚ ਤੁਹਾਨੂੰ ਖਾਦੀ ਕਾਟਨ ਦੇ ਵਿੱਚ ਸਟੱਫ ਮਿਲੂਗਾ ਜੀ। ਇਹ ਸਟੱਫ ਬਹੁਤ ਹੀ ਪਿਆਰਾ ਜਿਹਾ ਸਟੱਫ ਹੈ, ਸਮਰ ਦੇ ਵਿੱਚ ਬਹੁਤ ਹੀ ਵਧੀਆ ਰਹੂਗਾ। ਇਹ ਦੇਖੋ ਜੀ, ਇਸ ਦੇ ਨਾਲ ਇਹ ਬਾਟਮ ਲੱਗੀ ਹੋਈ ਹੈ ਜਿਗਜ਼ੈਗ ਵਾਲੀ। ਦੇਖੋ, ਸੇਮ ਸਟੱਫ ਸ਼ਰਟ ਦਾ, ਸੇਮ ਹੀ ਬਾਟਮ ਦਾ ਮਿਲੂਗਾ ਤੁਹਾਨੂੰ। ਦੁਪੱਟਾ ਤੁਹਾਨੂੰ ਇਸ ਦੇ ਨਾਲ ਵੀ ਕਾਟਨ ਦਾ ਹੀ ਮਿਲੂਗਾ। ਦੁਪੱਟੇ ਪੂਰੇ ਖੁੱਲ੍ਹੇ ਡੁੱਲੇ ਨੇ ਜੀ ਤੇ ਪ੍ਰਿੰਟਿੰਗ ਬਹੁਤ ਹੀ ਪਿਆਰੀ ਹੈ। ਪਿਓਰ ਕਾਟਨ ਦੇ ਦੁਪੱਟੇ ਮਿਲਣਗੇ ਤੁਹਾਨੂੰ। ਦੇਖੋ, ਦੁਪੱਟਿਆਂ ਦੀ ਡਿਜ਼ਾਈਨਿੰਗ ਦੇਖੋ ਤੁਸੀਂ, ਲੈਂਥ ਤੇ ਵਿਡਥ ਵਗੈਰਾ ਚੈੱਕ ਕਰ ਸਕਦੇ ਹੋ ਦੁਪੱਟੇ ਦੀ। ਦੇਖੋ, ਪੂਰੇ ਖੁੱਲ੍ਹੇ ਡੁੱਲੇ ਦੁਪੱਟੇ ਨੇ ਜੀ। ਸਮਰ ਸਪੈਸ਼ਲ ਵੈਰਾਈਟੀ ਹੈ ਜੀ। ਬਹੁਤ ਹੀ ਸੋਹਣੇ ਸੂਟ ਬਣ ਕੇ ਤਿਆਰ ਹੋਣਗੇ ਤੁਹਾਡੇ ਸਮਰ ਲਈ। ਦੇਖੋ, ਫਾਈਨਲ ਲੁੱਕ ਦੇਖੋ ਜੀ ਸੂਟ ਦੀ, ਇਸ ਤਰ੍ਹਾਂ ਬਣੂਗੀ। ਇਸ ਦੇ ਵਿੱਚ ਤੁਹਾਨੂੰ ਤਿੰਨ ਕਲਰ ਹੋਰ ਮਿਲਣਗੇ ਜੀ।
ਇੱਕ ਇਹ ਵਾਲਾ ਕਲਰ ਹੈ ਜੀ, ਦੇਖੋ ਫਿਰੋਜ਼ੀ ਸ਼ੇਡ ਹੈ। ਇੱਕ ਇਹ ਦੇਖੋ ਗ੍ਰੀਨਿਸ਼ ਜਿਹੀ ਸ਼ੇਡ ਹੈ ਜੀ। ਇੱਕ ਇਹ ਦੇਖੋ ਥੋੜਾ ਜਿਹਾ ਬਰਾਊਨ ਜਿਹਾ, ਮਲਟੀ ਕਲਰ ਹੀ ਆ ਗਏ ਜੀ ਸਾਰੇ ਸੂਟਾਂ ਦੇ ਵਿੱਚ ਇਹਨਾਂ ਦੇ। ਇਹਨਾਂ ਸੂਟਾਂ ਦਾ ਪ੍ਰਾਈਸ ਵੀ ਸਿਰਫ 495 ਰੁਪਏ ਹੈ ਜੀ। ਸ਼ਿਪਿੰਗ ਹੈਗੀ ਇਹਨਾਂ ਸੂਟਾਂ ਤੇ ਬਿਲਕੁਲ ਫ੍ਰੀ। ਜਲਦੀ ਤੋਂ ਜਲਦੀ ਹੀ ਆਰਡਰ ਕਰਿਆ ਕਰੋ ਜੀ ਸੂਟ, ਸਟਾਕ ਕਲੀਅਰ ਹੋ ਜਾਂਦਾ ਜੀ। ਇੱਕ ਇਹ ਦੇਖੋ ਜੀ, ਇਹ ਮਸਲੀਨ ਦੀ ਵੈਰਾਈਟੀ ਲੈ ਕੇ ਆਏ ਤੁਹਾਡੇ ਲਈ। ਮਸਲੀਨ ਵੀ ਦੋਨੋਂ ਮੌਸਮ ਦੇ ਵਿੱਚ ਹੀ ਪੈ ਜਾਂਦਾ ਸਟੱਫ। ਦੇਖੋ, ਇਹ ਬੁਟੀਕ ਵਰਕ ਦਾ ਸੂਟ ਹੈ ਜੀ, ਥ੍ਰੈਡ ਵਰਕ ਹੋਇਆ ਹੋਇਆ ਸਾਰਾ, ਮਲਟੀ ਥ੍ਰੈਡ ਦਾ ਵਰਕ ਹੈ ਜੀ ਸੂਟ ਦੇ ਉੱਪਰ ਸਾਰਾ। ਮਸਟਰਡ ਸ਼ੇਡ ਦੇ ਵਿੱਚ ਸੂਟ ਹੈ ਜੀ। ਦੇਖੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਕੀਤਾ ਹੋਇਆ ਜੀ ਸੂਟ ਤੇ। ਫਰੰਟ ਇਸ ਦਾ ਤੁਹਾਨੂੰ ਪੂਰਾ ਹੈਵੀ ਮਿਲੂਗਾ। ਇਸ ਦੇ ਨਾਲ ਦੁਪੱਟਾ ਵੀ ਤੁਹਾਨੂੰ ਮਸਲੀਨ ਦਾ ਹੀ ਮਿਲੂਗਾ ਜੀ। ਦੁਪੱਟੇ ਉੱਪਰ ਵੀ ਇਸ ਤਰ੍ਹਾਂ ਵੇਲਾਂ ਦਾ ਕੰਮ ਹੋਇਆ ਹੋਇਆ ਜੀ ਸਾਰਾ। ਫੋਰ ਸਾਈਡ ਇਸ ਤੇ ਤੁਹਾਨੂੰ ਪਾਈਪਿੰਗ ਦਾ ਕੰਮ ਵੀ ਮਿਲੂਗਾ, ਮਜੰਟਾ ਕਲਰ ਦੀ ਪਾਈਪਿੰਗ ਲੱਗੀ ਹੋਈ ਹੈ। ਦੇਖੋ, ਦੁਪੱਟਾ ਵੀ ਦੇਖੋ ਜੀ, ਬਹੁਤ ਹੀ ਪਿਆਰਾ ਬਣਿਆ ਹੋਇਆ ਹੈ। ਮਸਲੀਨ ਦੇ ਵਿੱਚ ਹੀ ਤੁਹਾਨੂੰ ਦੁਪੱਟਾ ਮਿਲੂਗਾ ਇਸ ਦਾ। ਦੇਖੋ, ਫਾਈਨਲ ਲੁੱਕ ਦੇਖੋ, ਪਾਰਟੀ ਵੀਅਰ ਜਿਹਾ ਸੂਟ ਬਣ ਕੇ ਤਿਆਰ ਹੋਊਗਾ ਜੀ ਤੁਹਾਡਾ ਇਹ ਫੰਕਸ਼ਨਲ। ਦੇਖੋ, ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਤਿਆਰ ਹੋਊਗਾ ਜੀ। ਇਸ ਦੇ ਵਿੱਚ ਤੁਹਾਨੂੰ ਤਿੰਨ ਕਲਰ ਹੋਰ ਮਿਲਣਗੇ ਜੀ। ਇੱਕ ਇਹ ਦੇਖੋ ਵਾਈਨ ਸ਼ੇਡ ਹੈ ਜੀ, ਇੱਕ ਇਹ ਫਿਰੋਜ਼ੀ ਸ਼ੇਡ ਹੈ ਜੀ। ਕਲਰ ਸਾਰੇ ਹੀ ਬਹੁਤ ਪਿਆਰੇ ਨੇ। ਇੱਕ ਇਹ ਰਸਟ ਜਿਹੀ ਸ਼ੇਡ ਹੈ ਜੀ, ਨਾ ਤਾਂ ਇਹ ਰਸਟ ਹੈ, ਨਾ ਇਹ ਮਹਿਰੂਨ ਹੈ, ਨਾ ਇਹ ਰੈੱਡ ਹੈ, ਹੋਰ ਹੀ ਸ਼ੇਡ ਹੈ ਜੀ। ਬਹੁਤ ਹੀ ਪਿਆਰੇ ਜਿਹੇ ਕਲਰ ਨੇ। ਇਹਨਾਂ ਸੂਟਾਂ ਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ 1250 ਰੁਪਏ। 1250 ਰੁਪਏ ਸੂਟ ਦਾ ਰੇਟ ਹੈ ਜੀ। ਸ਼ਿਪਿੰਗ ਬਿਲਕੁਲ ਫ੍ਰੀ ਹੈ ਇਹਨਾਂ ਸੂਟਾਂ ਤੇ। ਤੁਸੀਂ ਜਲਦੀ ਤੋਂ ਜਲਦੀ ਸਾਡੇ WhatsApp number ਤੇ ਇਹਨਾਂ ਦਾ ਸਕਰੀਨਸ਼ਾਟ ਭੇਜੋ, ਅਸੀਂ ਤੁਹਾਨੂੰ ਘਰ ਬੈਠੇ ਸੂਟ ਪਹੁੰਚਾਵਾਂਗੇ ਜੀ। ਵੀਡੀਓ ਦੇ ਵਿੱਚ ਥੋੜਾ ਜਿਹਾ ਕਲਰ ਦਾ ਡਿਫਰੈਂਸ ਆ ਜਾਂਦਾ ਹੈ ਜੀ, ਥੋੜਾ ਬਹੁਤਾ ਕਲਰ ਇੱਧਰ ਉੱਧਰ ਹੋ ਜਾਂਦੇ ਨੇ, ਲਾਈਟ ਡਾਰਕ ਸ਼ੇਡ ਆਉਣ ਲੱਗ ਜਾਂਦੀ ਸੂਟਾਂ ਦੀ। ਵੈਸੇ ਕਲਰ ਅਸੀਂ ਸਾਰੇ ਤੁਹਾਡੇ ਲਈ ਵਧੀਆ ਹੀ ਲੈ ਕੇ ਆਉਂਦੇ ਹਾਂ। ਇਹ ਦੇਖੋ ਜੀ, ਪਿਓਰ ਮਸਲੀਨ ਦੇ ਵਿੱਚ ਬਾਂਧਨੀ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ ਜੀ। ਦੇਖੋ, ਇਸ ਦੇ ਘੇਰ ਦੇ ਉੱਪਰ ਇਸ ਤਰ੍ਹਾਂ ਆਰੀ ਵਰਕ ਮਿਲੂਗਾ ਤੁਹਾਨੂੰ, ਪ੍ਰਿੰਟਿੰਗ ਦੇ ਨਾਲ ਨਾਲ ਆਰੀ ਵਰਕ ਵੀ ਮਿਲੂਗਾ ਜੀ। ਸਾਰੇ ਸੂਟ ਦੇ ਉੱਪਰ ਤੁਹਾਨੂੰ ਸਰਵੋਸਕੀ ਦਾ ਕੰਮ ਵੀ ਮਿਲੂਗਾ। ਦੇਖੋ, ਇਸ ਤਰ੍ਹਾਂ ਦੇ ਸਟੋਨਸ ਵਗੈਰਾ ਲੱਗੇ ਹੋਏ ਨੇ, ਇਹ ਸਟੋਨਸ ਵਗੈਰਾ ਮਿਲਣਗੇ ਤੁਹਾਨੂੰ ਲੱਗੇ ਹੋਏ ਸੂਟ ਤੇ ਸਾਰੇ ਤੇ। ਇਸ ਦੀ ਬੈਕ ਵੀ ਤੁਹਾਨੂੰ ਸੇਮ ਹੀ ਬਾਰਡਰ ਮਿਲੂਗਾ। ਬੈਕ ਤੇ ਵੀ ਦੇਖੋ, ਬੈਕ ਵਾਲੇ ਘੇਰ ਤੇ ਵੀ ਹੀ ਬਾਰਡਰ ਆਊਗਾ ਜੀ। ਇਸ ਦੀ ਬਾਜੂ ਤੋਂ ਇਸ ਜਿਹੜਾ ਸਾਈਡ ਤੇ ਡਿਜ਼ਾਈਨ ਬਣਿਆ ਹੋਇਆ ਜੀ, ਬਾਰੀਕ ਬਾਰੀਕ ਵਾਲਾ ਡਿਜ਼ਾਈਨ ਇਹ ਬਾਜੂ ਤੇ ਆਊਗਾ। ਇਸ ਤਰ੍ਹਾਂ ਦਾ ਬਾਰਡਰ ਆਊਗਾ। ਦੇਖੋ, ਬਾਜੂ ਤੇ ਇਹ ਵਾਲਾ ਬਾਰਡਰ ਡਿਜ਼ਾਈਨ ਬਾਜੂ ਦੇ ਜੀ। ਇਹ ਸਾਰੀ ਡਿਜ਼ਾਈਨਿੰਗ ਬਾਜੂ ਦੀ ਬਣੀ ਹੋਈ ਹੈ। ਕਲਰ ਹੈਗਾ ਇਹ ਡਾਰਕ ਗ੍ਰੀਨ ਸ਼ੇਡ ਹੈ ਜੀ। ਇਸ ਦੇ ਨਾਲ ਤੁਹਾਨੂੰ ਮਸਲੀਨ ਦੀ ਹੀ ਬਾਟਮ ਮਿਲੂਗੀ ਜੀ।
ਮਸਲੀਨ ਦੀ ਬਾਟਮ ਮਿਲੂਗੀ ਜੀ, ਸਟੱਫ ਬਹੁਤ ਹੀ ਹੈਵੀ ਹੈ। ਦੁਪੱਟਾ ਦੇਖੋ ਜੀ, ਇਸ ਦੇ ਨਾਲ ਦੁਪੱਟਾ ਪਿਓਰ ਮਸਲੀਨ ਦੇ ਵਿੱਚ ਮਿਲੂਗਾ ਤੁਹਾਨੂੰ। ਦੇਖੋ, ਸਿੱਧਾ ਕਰਦੀ ਹਾਂ ਜੀ ਮੈਂ ਸਿੱਧੀ ਸਾਈਡ। ਦੇਖੋ, ਦੁਪੱਟੇ ਦੀ ਪ੍ਰਿੰਟਿੰਗ ਦੇਖੋ ਤੁਸੀਂ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇ। ਦੁਪੱਟੇ ਦੇ ਦੇਖੋ ਤੁਹਾਨੂੰ ਕਿਨਾਰੀ ਦੇ ਉੱਪਰ ਦੇਖੋ ਇਸ ਤਰ੍ਹਾਂ ਰਿਬਨ ਤੇ ਸਮੋਸਾ ਲੈਸ ਲੱਗੀ ਹੋਈ ਮਿਲੂਗੀ ਜੀ। ਸਟੱਫ ਦੇਖੋ ਤੁਸੀਂ ਦੁਪੱਟੇ ਦਾ, ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਤਿਆਰ ਹੋਊਗਾ ਜੀ। ਖੁੱਲੇ ਡੁੱਲਾ ਪੂਰਾ ਦੁਪੱਟਾ, ਪਾਰਟੀ ਵੀਅਰ ਸੂਟ ਬਣੂਗਾ ਇਹ ਤੁਹਾਡਾ, ਫੰਕਸ਼ਨਲ ਸੂਟ। ਬਹੁਤ ਹੀ ਸੋਹਣੀ ਜਿਹੀ ਚੀਜ਼ ਹੈ, ਜ਼ਿਆਦਾ ਵਰਕ ਵਗੈਰਾ ਵੀ ਨਹੀਂ ਹੈਗਾ। ਇਸ ਦੇ ਵਿੱਚ ਤੁਹਾਨੂੰ ਤਿੰਨ ਕਲਰ ਹੋਰ ਮਿਲਣਗੇ ਜੀ। ਇਹ ਦੇਖੋ, ਇਹ ਵਾਈਨ ਜਿਹੀ ਸ਼ੇਡ ਹੈ ਜੀ, ਮਹਿਰੂਨ ਵਾਈਨ ਜਿਹੀ ਸ਼ੇਡ ਹੈ, ਨਾ ਤਾਂ ਪ੍ਰੋਪਰ ਵਾਈਨ ਹੈ ਨਾ ਮਹਿਰੂਨ ਹੈ। ਇਹ ਦੇਖੋ ਜੀ, ਇਹ ਰਸਟ ਸ਼ੇਡ ਹੈ ਜੀ, ਇਹ ਬਲੈਕ ਸ਼ੇਡ ਹੈ। ਚਾਰ ਸ਼ੇਡ ਮਿਲਣਗੀਆਂ ਜੀ ਇਸ ਦੇ ਵਿੱਚ ਤੁਹਾਨੂੰ। ਇਹਨਾਂ ਸੂਟਾਂ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ 1975 ਰੁਪਏ। ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ ਇਹਨਾਂ ਸੂਟਾਂ ਤੇ। ਤੁਹਾਨੂੰ ਇਹਨਾਂ ਵਿੱਚ ਜੋ ਵੀ ਪੀਸ ਪਸੰਦ ਆਉਂਦਾ ਹੈ ਜੀ, ਸਾਡੇ WhatsApp number ਤੇ ਉਸਦਾ ਸਕਰੀਨਸ਼ਾਟ ਭੇਜੋ, ਅਸੀਂ ਤੁਹਾਨੂੰ ਘਰ ਬੈਠੇ ਸੂਟ ਪਹੁੰਚਾਵਾਂਗੇ। ਥੋੜਾ ਬਹੁਤਾ ਕਲਰ ਇੱਧਰ ਉੱਧਰ ਹੋ ਜਾਂਦਾ ਹੈ ਜੀ ਵੀਡੀਓ ਦੇ ਵਿੱਚ, ਵੈਸੇ ਅਸੀਂ ਕਲਰ ਤੁਹਾਡੇ ਲਈ ਬਹੁਤ ਹੀ ਚੂਜ਼ ਕਰਕੇ ਲੈ ਕੇ ਆਉਂਦੇ ਹਾਂ। ਤੇ ਸਾਡੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ। ਤੇ ਸਾਡੇ channel Jot cloth and lace house ਨੂੰ ਸਬਸਕ੍ਰਾਈਬ ਵੀ ਕਰੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ। ਅੱਜ ਦੇ ਲਈ ਇੰਨਾ ਹੀ, ਧੰਨਵਾਦ ਜੀ।